ਪਿੰਡਾਂ 'ਚ ਉੱਠਿਆ ਕਰੂ ਸਰਕਾਰ, ਵਾਕਈ ਪਿੰਡਾਂ 'ਚ ਉੱਠੀ ਹੈ, ਜਿਹੜੇ ਕਹਿੰਦੇ ਗਰੀਬਾਂ ਦੀ ਸਰਕਾਰ ਆ ਇਹ।
ਗਰੀਬਾਂ ਦੀ ਝਾਕਦੇ ਹੀ ਕੋਈ ਨਹੀਂ।
ਇਹ ਗਰੀਬ ਦੇ ਬਾਰੇ ਕੋਈ ਨਹੀਂ ਸੋਚਦਾ, ਤਕੜੇ ਲੱਗ ਜਾਂਦੇ ਆ ਮੂਹਰੇ।
ਬਾਪੂ, ਹੁਣ ਇਲੈਕਸ਼ਨ ਆ ਗਏ ਆ ਤੇ ਸਰਕਾਰਾਂ ਨੇ ਲੋਕਾਂ ਨਾਲ ਵਾਅਦੇ ਕਰੇ ਸੀ, ਕਿ ਉਹ ਸਰਕਾਰ ਵਾਅਦੇ ਪੂਰੇ ਕਰ ਰਹੀ ਹੈ ਤੁਹਾਡੇ?
ਸਾਡੇ ਤਾਂ ਕੋਈ
ਕੋਈ ਵਾਅਦਾ ਨਹੀਂ ਕੀਤਾ ਕਿਸੇ ਨੇ।
ਹੈਂ?
ਕੋਈ ਕਿਸੇ ਨੇ ਵਾਅਦਾ ਨਹੀਂ ਕਰ, ਗਰੀਬਾਂ ਨੂੰ ਤਾਂ ਝਾਕਦਾ ਕੋਈ ਨਹੀਂ।
ਕਿਵੇਂ?
ਸਾਰੇ ਜਿਹੜੇ ਲੋਟੂ ਆ ਬੰਦੇ, ਉਹ ਖਾ ਜਾਂਦੇ ਮੂਹਰੇ।
ਅੱਛਾ।
ਤੇ ਗਰੀਬ ਤਰਸਦਾ ਰਹਿੰਦਾ।
ਜੀ, ਤੁਹਾਡਾ ਹੁਣ ਤੁਹਾਡੇ ਬਠਿੰਡੇ ਏਰੀਏ ਦਾ ਐਮਐਲਏ ਕੌਣ ਆ?
ਉਹ ਚੱਕਾਂ ਦਾ ਗਾ ਨਾ, ਚੱਕਾਂ ਦਾ ਹੀ ਹੈ ਨਾ।
ਅੱਛਾ।
ਹਾਂ, ਗੰਗਾ ਤੋਂ।
ਆਉਂਦੇ ਆ ਤੁਹਾਡੇ ਪਿੰਡਾਂ ਦੇ ਵਿੱਚ, ਆਏ ਕੋਈ ਦੁੱਖ ਸੁੱਖ
ਨਾ, ਕੋਈ ਨਹੀਂ ਆਉਂਦਾ।
ਕੁਛ ਨਹੀਂ ਆਇਆ।
ਅੱਛਾ।
ਨਾ।
ਕੀ ਲੱਗਦਾ ਹੁਣ ਐਤਕੀ ਜਾਣੀ ਕਿ ਕਿਹੜੀ ਸਰਕਾਰ ਬਣੂ, ਕਿਹਦੀ ਬਣੂਗੀ?
ਸਰਕਾਰ ਦਾ ਹੁਣ ਇੱਕ ਕਿਸਮਤ ਦਾ ਫਰਕ ਹੈ।
ਨਹੀਂ ਨਹੀਂ, ਤੁਸੀਂ ਕਿਹੜੀ ਸਰਕਾਰ ਨੂੰ ਪਸੰਦ ਕਰਦੇ ਹੋ?
ਕਰਦੇ ਤਾਂ ਪਹਿਲਾਂ ਤਾਂ ਸੀਗੇ ਸਰਕਾਰ ਨੂੰ, ਕਾਂਗਰਸ ਨੂੰ ਕਰਦੇ ਸੀ ਪਸੰਦ।
ਅੱਛਾ।
ਉਹ ਕਾਂਗਰਸ ਵੀ ਪਿੱਛੇ ਹਟ ਗਈ।
ਅੱਛਾ।
ਤੇ ਹੁਣ ਵੇਖ ਲਓ ਵੀ ਕਿਹੜੀ ਸਰਕਾਰ ਕੰਮ ਕਰੂਗੀ।
ਜੀ। ਨਹੀਂ, ਮਾਨ ਸਰਕਾਰ ਨੇ ਜਾਣੀ ਕਿ ਹੁਣ ਜਿਹੜੇ ਹਿਸਾਬ ਨਾਲ ਕੰਮ ਕੀਤੇ ਆ, ਤੁਹਾਡੇ ਲੋਕਾਂ ਦੇ ਗਰੀਬਾਂ ਦੇ ਬਿੱਲ ਤਾਂ ਤੁਹਾਡੇ ਮਾਫ ਕਰਤੇ, ਬੀਬੀਆਂ ਨੂੰ ਜਾਣੀ ਕਿ ਕਿਰਾਇਆ ਮਾਫ ਕਰਤਾ, ਜਾਣੀ ਕਿ ਨੌਜਵਾਨਾਂ ਨੂੰ ਜਿਹੜੇ ਪੜ੍ਹੇ ਲਿਖੇ ਆ ਮੁੰਡੇ ਕੁੜੀਆਂ, ਉਹਨਾਂ ਨੂੰ ਨੌਕਰੀਆਂ ਮਿਲੀ ਜਾਂਦੀਆਂ।
ਕੋਈ ਨੌਕਰੀ ਨਹੀਂ ਕਿਸੇ ਦੇ, ਗਰੀਬ ਆਦਮੀ ਨੂੰ ਮਿਲੀ ਹੈ ਨੌਕਰੀ?
ਜੀ।
ਕਿਹਨੂੰ ਮਿਲੀ ਹੈ?
ਮਿਲੀ ਜਾਂਦੀ ਆ ਪਿੰਡਾਂ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਨੌਜਵਾਨ ਕੁੜੀਆਂ ਨੂੰ ਮਿਲੀ ਜਾਂਦੀਆਂ ਨੌਕਰੀਆਂ।
ਕੋਈ ਨਹੀਂ, ਵਿਹਲੇ ਜੀ।
ਹੈਂ?
ਕਿਸੇ ਨੂੰ ਨਹੀਂ ਮਿਲੇਗੀ।
ਕਿਸੇ ਨੂੰ ਮਿਲੀ? ਕਿਵੇਂ?
ਆਪਣੇ ਜੇ ਆਪਣੇ ਪਿੰਡ ਨੂੰ ਨੌਕਰੀਆਂ ਤਾਂ ਮਿਲ ਹੀ ਜਾਂਦੀਆਂ।
ਨਹੀਂ, ਕਿਸੇ ਨੂੰ ਨੌਕਰੀ ਨਹੀਂ ਮਿਲੇਗੀ। ਸਾਰੇ ਵਿਹਲੇ।
ਨੌਕਰੀਆਂ ਤਾਂ ਮਿਲ ਹੀ ਜਾਂਦੀਆਂ।
ਕੋਈ 12 ਪੜ੍ਹਿਆ,
ਕੋਈ ਨਹੀਂ ਆਇਆ ਵੀ ਕਿਸੇ ਦੀ ਨਹੀਂ ਕਿਸਮਤ ਜਾਗਦੀ।
ਜੀ।
ਤੇ ਰਹਿ ਗਏ।
ਜੀ।
ਵਿੱਚ ਵਿੱਚ ਤਾਂ ਹੋ ਹੀ ਜਾਂਦੇ ਇੱਥੇ, ਪਰ ਇੰਨਾ ਹੈ ਵੀ ਪਿੰਡਾਂ ਦੇ ਵਿੱਚ ਆ ਕੇ ਜਿਉਂ ਵੋਟਾਂ ਲੈ ਗਏ, ਨਾ ਤਾਂ ਕਿਸੇ ਆਏ ਵੇਖਿਆ ਵੀ ਸਾਡੀਆਂ ਗਲੀਆਂ ਵੇਖੋ, ਵੀ ਕਿਸੇ ਨੇ ਵੇਖਿਆ ਵੀ ਆ ਗਰੀਬਾਂ ਦਾ ਕੀ ਹਾਲ ਹੈ ਕਿਤੇ ਪਾਣੀ, ਜਾਂ ਕਿਸੇ ਦੇ ਕਾਰਡ ਕੱਟੇ ਗਏ।
ਜੀ।
ਉਹ ਵੇਖਿਆ ਵੀ ਤੁਹਾਡੇ ਕਾਰਡ ਕਿਉਂ ਕੱਟੇ ਗਏ?
ਜੀ।
ਜਾਂ ਅੱਧਿਆਂ ਦੀਆਂ ਪਿਲਸਣਾਂ ਗਰੀਬਾਂ ਦੀਆਂ ਕੱਟੀਆਂ ਗਈਆਂ।
ਜੀ।
ਫਿਰ ਦਾਣਾ ਫੱਕਾ ਆਉਂਦਾ ਤਾਂ ਉਹ ਤਾਂ ਜ਼ਿਮੀਂਦਾਰ ਤਾਂ ਲੈ ਜਾਂਦਾ ਟਰਾਲੀਆਂ ਭਰ ਕੇ।
ਅੱਛਾ।
ਤੇ ਗਰੀਬਾਂ ਨੂੰ ਆਖਦਾ ਤੇਰਾ ਅੰਗੂਠਾ ਨਹੀਂ ਕੰਮ ਕਰਦਾ, ਤੇਰੀ ਲਿਖਤ 'ਚ ਨਹੀਂ ਆਈ, ਤੇਰੇ 'ਚ ਕੁਛ ਨਹੀਂ ਆਇਆ, ਬਸ ਉਹ ਇਹ ਰਹਿ ਜਾਂਦੇ ਆ ਗਰੀਬ ਇਸ ਤਾਂ।
ਹਾਂ। ਹਾਂ। ਅੱਛਾ।
ਤੇ ਕੋਈ ਐ ਨਹੀਂ ਪੁੱਛਦਾ ਵੀ ਤੁਹਾਡੀ ਆਈ ਕਿਉਂ ਨਹੀਂ, ਕੋਈ ਖਬਰਸਾਰ ਲੈਂਦਾ ਕੋਈ?
ਅੱਛਾ।
ਹਾਂ, ਕੀ ਲੈਣਾ, ਗਰੀਬ ਬਸ ਝਾਕਦੇ ਰਹਿ ਜਾਂਦੇ।
ਜੀ। ਤੇ ਤੁਸੀਂ ਕਦੇ ਕਿਹਾ ਨਹੀਂ ਜਿਹੜੇ ਅਫਸਰ ਬੈਠੇ ਆ ਜਾਂ ਤੁਹਾਡੇ ਜਿਹੜੇ ਚੁਣੇ ਹੋਏ?
ਗਰੀਬਾਂ ਦੀ ਸੁਣਦੇ ਨਹੀਂ, ਜਿਹੜੇ ਹੁਣ ਉਹਨੂੰ ਵੋਟਾਂ ਵਾਲੇ ਨੂੰ ਲੈ ਕੇ ਆਉਂਦੇ ਆ ਜ਼ਿਮੀਂਦਾਰ ਮੂਹਰੇ ਲਾ ਕੇ, ਉਹਨਾਂ ਦੀ ਸੁਣਦੇ ਆ, ਸਾਡੀ ਤਾਂ ਮੁੜ ਕੇ ਉਹ ਵੀ ਨਹੀਂ ਸੁਣਦੇ।
ਅੱਛਾ।
ਜੋ ਉਹਨਾਂ ਨੂੰ ਆਖੇਗੇ ਨਾ ਵੀ ਤੇਰੇ ਮਗਰ ਲੱਗ ਕੇ ਅਸੀਂ ਵੋਟਾਂ ਪਾਈਆਂ, ਵੀ ਚੱਲ ਆਪਾਂ ਉਹਦੇ ਕੋਲੇ ਚੱਲ ਗਏ, ਐਮਐਲਏ ਕੋਲੇ, ਸਾਡਾ ਆਹ ਕੰਮ ਹੈ।
ਹਾਂ।
ਉਹ ਜਿੱਦੇ ਕਿਤੇ ਗੇੜਾ ਵੱਜਿਆ ਆਪਾਂ ਚੱਲ ਵੜਾਂਗੇ, ਮਾੜਾ ਜਿਹਾ ਮੈਨੂੰ ਕੰਮ ਕਰ ਲੈਣ ਦੇ, ਬਸ ਕੰਮ ਮੁੜ ਕੇ ਜਾਣਾ ਕੀ ਹੈ। ਬਸ ਆਹ ਹਾਲ ਹੈ ਸਾਡਾ ਤਾਂ।
ਜੀ। ਪਿੰਡਾਂ 'ਚ ਉੱਠਿਆ ਕਰੂ ਸਰਕਾਰ, ਵਾਕਈ ਪਿੰਡਾਂ 'ਚ ਉੱਠੀ ਹੈ, ਜਿਹੜੇ ਕਹਿੰਦੇ ਗਰੀਬਾਂ ਦੀ ਸਰਕਾਰ ਆ ਇਹ।
ਗਰੀਬਾਂ ਦੇ ਤਾਂ ਕੋਈ ਨਹੀਂ ਸਰਕਾਰ ਸਮਝਦੇ ਅਸੀਂ ਤਾਂ।
ਅੱਛਾ।
ਜੋ ਗਰੀਬਾਂ ਦੀ ਝਾਕਦੇ ਹੀ ਕੋਈ ਨਹੀਂ।
ਅੱਛਾ।
ਗਰੀਬਾਂ ਦੀ ਕਾਹਦੀ ਰਹੀ ਗਈ, ਤਕੜੇ ਬੰਦਿਆਂ ਦੀ ਸਰਕਾਰ ਹੈ।
ਜੀ।
ਜਿਹੜਾ ਕੋਈ ਮਾੜਾ ਮੋਟਾ ਹੁੰਦਾ ਤਕੜਾ ਬੰਦਾ ਉਸੇ ਦੇ ਹੀ ਸਮਝ ਸੁਣਦੇ ਆ। ਗਰੀਬ ਤਾਂ ਗੇੜੇ ਖਾ ਕੇ ਬਹਿ ਜਾਂਦੇ ਆ, ਗਰੀਬ ਦੀ ਕੋਈ ਨਹੀਂ ਸੁਣਦਾ।
ਕਿਵੇਂ ਲੱਗਦਾ ਬਾਦਲ ਕਹਿੰਦੇ ਕੰਮ ਕਰੇ ਤੁਹਾਡਾ ਇਹ, ਜਾਣੀ ਕਿ ਹਰਸਿਮਰਤ ਕੌਰ ਬਾਦਲ ਉੱਠਦੀ ਹੁੰਦੀ ਹੈ ਤੁਹਾਡੇ ਇੱਥੇ?
ਬਾਈ ਪਹਿਲਾਂ ਹੁੰਦੇ ਰਹੇ ਜਿੰਨੀ ਚਿਰ ਸਰਕਾਰ ਰਹੀ ਉਹਦੇ।
ਜੀ।
ਨਾ ਚਿਰ।
ਤੇ ਹੁਣ ਕੌਣ ਆ? ਗੁਰਮੀਤ ਸਿੰਘ ਖੁੱਡੀਆਂ ਠਾਤਾ ਕਹਿੰਦੇ ਹੁਣ ਇੱਧਰ ਆਮ ਆਦਮੀ ਪਾਰਟੀ ਨੇ, ਕਿਵੇਂ ਲੱਗਦਾ?
ਨਹੀਂ ਹੋਣਾ ਜੀ। ਜਦੋਂ ਪਹਿਲਾਂ ਹੁਣ ਤੱਕ ਕਣਕ ਖਾਈ ਗਈ ਸਾਡੀ ਜਿਹੜੀ ਮੁੱਲ ਦੀ ਸੀਗੀ 2 ਰੁਪਏ ਕਿਲੋ, ਜਿਉਂ ਬਣਿਆ ਇੱਕ ਵਾਰੀ ਕਣਕ ਨਹੀਂ ਮਿਲੇਗੀ ਸਾਨੂੰ।
ਨਹੀਂ, ਤੁਹਾਨੂੰ ਕਣਕ ਮਿਲੀ ਨਹੀਂ ਗੀ?
ਕਹਿੰਦੇ 15 ਦੂਜੀ ਮਿਲਦੀ ਹੈ ਸੈਂਟਰ ਵਾਲੀ ਜੀ, ਜਿਹੜੀ 2 ਰੁਪਏ ਕਿਲੋ ਮਿਲਦੀ ਸੀ ਸਾਨੂੰ, ਇੱਕ 2 ਰੁਪਏ ਕਿਲੋ ਮਿਲਦੀ ਸੀ, ਉਹਦਾ ਮਿਲੀ ਨਹੀਂ ਸੀ, ਉਹਦਾ ਮਿਲੀ ਨਹੀਂ 2 ਰੁਪਏ ਕਿਲੋ ਵਾਲੀ ਸਾਨੂੰ।
ਅੱਛਾ।
ਹਾਂ, ਕੱਲੀ ਸੈਂਟਰ ਵਾਲੀ ਆਉਂਦੀ ਆ।
ਅੱਛਾ, 2 ਰੁਪਏ ਕਿਲੋ ਵਾਲੀ ਕਣਕ ਮਿਲਦੀ ਨਹੀਂ ਤੁਹਾਨੂੰ?
ਹਾਂ ਜੀ।
ਬਾਪੂ, ਤੁਹਾਨੂੰ ਮਿਲਦੀ ਆ?
ਪਹਿਲਾਂ ਮਿਲਦੀ।
ਨਹੀਂ ਮਿਲਦੀ।
ਜਿਹੜੀ 2 ਰੁਪਏ ਕਿਲੋ ਕਣਕ ਪੰਜਾਬ ਸਰਕਾਰ ਦੇ ਉਹਦੇ ਮਿਲਦੀ ਆ?
ਨਹੀਂ ਮਿਲਦੀ, ਨਹੀਂ ਮਿਲਦੀ।
ਨਹੀਂ ਮਿਲੀ? ਤੇ ਫਿਰ ਕਿਹੜੀ ਮਿਲਦੀ ਆ ਤੁਹਾਨੂੰ?
ਕਾਰਡ ਹੀ ਹੈ ਨੇ ਗਰੀਬਾਂ ਦੇ ਤਾਂ ਅੱਧਿਆਂ ਦੇ ਕੱਟੇ ਗਏ। ਗਰੀਬਾਂ ਦੇ ਤਾਂ ਕਾਰਡ ਕੱਟੇ, ਸਾਨੂੰ ਤਾਂ ਮਿਲਦੀ ਨਹੀਂ ਕਿਸੇ ਨੂੰ, ਨਾ ਕਿਸੇ ਦਾ ਕਾਰਡ ਬਣਾ ਕੇ ਦਿੱਤਾ ਹਲੇ।
ਅੱਛਾ।
ਹਾਂ, ਕਿਸੇ ਦਾ ਨਹੀਂ ਕਾਰਡ ਬਣਿਆ।
ਜਿਹੜੀ ਮੋਦੀ ਦੇ 15 ਕਿਲੋ ਉਹੀ ਮਿਲਦੀ ਆ।
ਅੱਛਾ।
ਕਣਕ ਦੂਜੀ ਨਹੀਂ, ਪੰਜਾਬ ਸਰਕਾਰ ਵਾਲੀ ਇਹ ਨਹੀਂ ਗੀ।
5 ਕਿਲੋ ਨਾਲ ਡੱਕ ਲਿਆ।
ਹਾਂ, ਉਹੀ ਦੇ ਰਿਹਾ ਜੀ ਬਸ।
ਬਾਪੂ, ਤੈਨੂੰ ਤਾਂ ਮਿਲਦੀ ਹੋਣੀ ਆ?
ਉਹ ਬਾਈ ਨਹੀਂ ਮਿਲਦੀ ਗੀ, 4 ਸਾਲ ਹੋ ਗਏ ਕਾਰਡ ਕੱਟੇ ਨੂੰ।
ਅੱਛਾ।
ਕੋਈ ਕਿਸੇ ਨੇ ਹਾਲ ਜੇ ਆ ਸੀਗਾ ਭਾਈ ਕੋਟ ਵਾਲਾ, ਇਹਦੇ ਪੈਰੀਂ ਪੈਂਦੇ ਰਹੇ, ਜੀ ਜੀ ਦੇ ਪੈਰੀਂ ਪੈਂਦੇ ਰਹੇ, ਮੇਰਾ ਕਾਰਡ ਨਹੀਂ ਬੜੇ ਪੈਂਦਾ।
ਅੱਛਾ।
4 ਸਾਲ ਸਵਰਨੇ ਨੇ ਕਟਾਇਆ।
ਜੀ।
ਹਾਂ, ਜਿਹੜਾ ਆਹ ਸੀਗਾ ਅਕਾਲੀ ਦਲ ਦਾ।
ਅੱਛਾ।
ਠੀਕ ਹੈ, ਜਿਹੜਾ ਹੈਗਾ ਆਮ ਪਾਰਟੀ, ਆਮ ਪਾਰਟੀ ਨੇ ਪਹਿਲੀ ਗੱਲ ਤਾਂ ਇਹ ਹੈ ਵੀ ਸਾਡਾ 300 ਮਾਫੀ ਲਿਆਂਦੀ ਤਾਂ ਗਰੀਬ ਜਨਤਾ ਦੀ ਲਿਆਂਦੀ ਹੈ ਆਮ ਪਾਰਟੀ ਨੇ। ਫਿਰ ਬਿਜਲੀ ਇਹ ਪਿੱਛੇ ਵੇਚ ਜਾਂਦੇ ਸੀ ਤੇ ਕਿਸਾਨਾਂ ਨੂੰ ਆਖ ਦਿੰਦੇ ਸੀ ਬਿਜਲੀ ਹੈ ਨਹੀਂ ਗੀ, ਡਾਊਨ ਰਹਿੰਦੇ ਸੀਗੇ। ਐਰਕੀ ਕਿਵੇਂ ਬਿਜਲੀ ਆਮ ਰਹੀ ਝੋਨੇ ਵਾਸਤੇ।
ਜੀ ਜੀ।
ਠੀਕ ਹੈ ਨਹੀਂ? ਤੇ ਇਹ ਗਰੀਬ ਦੇ ਬਾਰੇ ਕੋਈ ਨਹੀਂ ਸੋਚਦਾ, ਤਕੜੇ ਲੱਗ ਜਾਂਦੇ ਆ ਮੂਹਰੇ। ਵੋਟਾਂ ਗਰੀਬਾਂ ਦੀਆਂ, ਮੈਂ ਪਵਾਉਂਗਾ ਜਿਨ੍ਹਾਂ ਦੀਆਂ ਦੋ ਦੋ ਵੋਟਾਂ, ਉਹ ਹੁੰਦੇ ਆ ਮੂਹਰੇ। ਗਰੀਬ ਨੂੰ ਤੇਰਾ ਕੰਮ ਮੈਂ ਕਰੂੰ, ਥਾਪੀਆਂ ਦੇਈ ਜਾਂਦੇ ਆ। ਜਦੋਂ ਵੋਟਾਂ ਪਵਾ ਲੈਂਦੇ ਆ, ਬਾਲ ਬੱਚਾ ਆਪਦਾ ਲਾ ਜਾਂਦੇ ਆ। ਕਿਸੇ ਗਰੀਬ ਦੀ ਸੁਣਦਾ ਨਹੀਂਗਾ ਕੋਈ।
ਜੀ।
ਵੀ ਚਾਹੇ ਇਹਨੂੰ ਕਿਸੇ ਚੌਕੀਦਾਰ ਦੀ ਲਾ ਦਈਏ,
ਜੀ,
ਚਾਹੇ ਅਸੀਂ ਇਹਨੂੰ ਕਿਤੇ ਪਹਿਰੇ ਤੇ ਖਲਿਆਰ ਦਈਏ, ਗਰੀਬ ਜਨਤਾ ਮਰਦੀ ਆ ਭੁੱਖੀ।
ਜੀ। ਫਿਰ ਗਰੀਬਾਂ ਨੂੰ ਜਿਹੜੇ ਵੋਟਾਂ ਪਾਉਣੀਆਂ ਸੋਚ ਸਮਝ ਕੇ ਪਾਉਣੀਆਂ ਚਾਹੀਦੀਆਂ। ਜਦੋਂ ਵੋਟਾਂ ਆਉਂਦੀਆਂ ਕਹਿੰਦੇ ਗਰੀਬ ਲੋਕ ਵਿਕ ਵੀ ਛੇਤੀ ਜਾਂਦੇ ਆ।
ਵਿਕਦੇ ਕਿਹੜੇ ਆ? ਬਸ ਜਿਵੇਂ ਆ ਪਿੰਡਾਂ ਦੇ ਵਿੱਚ 20 ਕਿਲੋ ਕਣਕ ਦੇ ਕੇ, ਫਿਕਰ ਨਾ ਕਰ, ਤੇਰਾ ਕੰਮ ਮੈਂ ਕਰੂੰਗਾ, ਉਦੋਂ ਥਾਪੀਆਂ ਦਿੰਦੇ ਆ, ਮਗਰੋਂ ਜਵਾਕ ਆਪਦੇ ਲਵਾ ਜਾਂਦੇ ਆ। ਸਾਡੇ ਗਰੀਬ ਜਨਤਾ ਉਹੋ ਜਿਹੇ ਦੇ ਉਹੋ ਜਿਹੇ।
ਨਹੀਂ, ਕੋਟ ਭਾਈ ਤੁਹਾਡੇ ਆ ਕੇ ਵੜੇ ਨਹੀਂ ਪਿੰਡ ਚ?
ਪਿੰਡ 'ਚ ਜੱਟਾਂ ਦੇ ਘਰੇ ਵੜਦਾ ਸੀ, ਅਸੀਂ ਇੱਥੇ ਖੜੇ ਐਂ ਕਰਦੇ ਰਹਿੰਦੇ, ਕਾਰ ਲੈ ਕੇ ਉਹ ਉਹ ਅਗਲਿਆਂ ਦੇ ਘਰੇ ਵੱਜਦਾ।
ਤੇ ਹੁਣ ਆਉਣਗੇ, ਇਲੈਕਸ਼ਨ ਆ ਗਏ, ਹੁਣ ਵੀ ਵੋਟਾਂ ਲੈਣ ਆਉਣਗੇ, ਫਿਰ ਉਦੋਂ ਕਿਵੇਂ ਕੀ ਕਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਾਂਗੇ ਵੀ ਬਾਈ ਅਸੀਂ ਜਿੱਥੇ ਚਿੱਤ ਮੰਨਿਆ ਪਾ ਦਾਂਗੇ। ਅਸੀਂ ਕਿਸੇ ਦੇ ਨਾ ਝੰਡਾ ਲਾਈਏ ਨਾ ਕੁਛ ਕਰੀਏ। ਜਿੱਥੇ ਸਾਡਾ ਚਿੱਤ ਮੰਨਿਆ ਮਨ ਮੱਝਿਆ ਵੀ ਯਾਰ ਸਾਨੂੰ ਇਹਨੇ ਪੂਰਾ ਫਾਇਦਾ ਕੀਤਾ ਹੈ, ਉਹਦੇ ਬਾਰੇ ਕਰਾਂਗੇ।
ਬਾਪੂ, ਪਾਰਟੀ ਕਿਹੜੀ ਵਧੀਆ ਲੱਗਦੀ ਹੈ ਤੁਹਾਨੂੰ? ਚਾਰ ਪੰਜ ਪਾਰਟੀਆਂ ਆ ਗਈਆਂ ਪੰਜਾਬ ਦੇ ਵਿੱਚ, ਅਕਾਲੀ ਆ ਗਏ, ਕਾਂਗਰਸੀ ਆ ਗਈ, ਬੀਜੇਪੀ ਆ ਗਈ, ਆਪ ਵਾਲੇ ਆ ਗਏ। ਵਧੀਆ ਪਾਰਟੀ, ਇਮਾਨਦਾਰ ਪਾਰਟੀ ਕਿਹੜੀ ਲੱਗਦੀ ਤੁਹਾਨੂੰ?
ਇਮਾਨਦਾਰ ਮੈਨੂੰ ਤਾਂ ਕੋਈ ਵੀ ਨਹੀਂ ਲੱਗੀ।
ਅੱਛਾ।
ਕੀ ਆ, ਸਾਨੂੰ ਲੁੱਟ ਕੇ ਆਪਦਾ ਘਰ ਬੰਦੇ ਹੈ।
ਅੱਛਾ।
ਇਮਾਨਦਾਰ ਪਾਰਟੀ ਤਾਂ ਸੀਗੀ, ਪਰ ਉਹ ਸੀਗੀ ਸਾਡੇ ਵਾਸਤੇ, ਗਰੀਬਾਂ ਵਾਸਤੇ ਕਾਂਗਰਸ ਸੀ ਸਾਡੇ ਗਰੀਬਾਂ ਵਾਸਤੇ। ਪਰ ਮੂਹਰਲੇ ਜਿਹੜੇ ਲੁੱਟਣ ਵਾਲੇ ਪੈ ਗਏ, ਸਾਡੇ ਗਰੀਬਾਂ ਵਾਸਤੇ ਕੋਈ ਆਉਣ ਹੀ ਨਹੀਂ ਦਿੱਤਾ ਉਹਨੇ। ਕਾਂਗਰਸ ਬਹੁਤ ਠੀਕ ਸੀ ਸਾਡੇ ਵਾਸਤੇ।
ਕੀਤਾ ਵੀ ਬਹੁਤ ਕੁਛ ਹੈ ਕਾਂਗਰਸ ਨੇ। ਜਦੋਂ ਮੁੱਢ ਤੋਂ ਇਹਨਾਂ ਨੇ ਇੱਕ ਕਣਕ ਵੀ ਵੰਡੀ ਦੇ ਦਿੱਤੀ ਆ, ਆਟਾ ਦਾਣਾ।
ਆਟਾ ਦਾਲ ਤਾਂ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਅਸੀਂ ਦਿੱਤਾ।
ਇਹ ਨੇ ਨਾ ਦਿੱਤਾ ਕਿਤੇ ਕਾਂਗਰਸ ਨੇ, ਉਹਨੇ ਦਿੱਤੀ ਆ ਆਪਣੇ ਸਰਕਾਰ ਨੇ, ਮੋਦੀ ਨੇ।
ਨਹੀਂ, ਉਹ ਕਹਿੰਦਾ ਵੀ ਜਿਹੜੇ ਬਿੱਲ ਮਾਫ ਕਰੇ ਅਕਾਲੀ ਪਾਰਟੀ ਕਹਿੰਦੇ ਅਸੀਂ ਕਰੇ ਆ, ਆਟਾ ਦਾਲ ਜਿਹੜੀ ਦਿੱਤੀ ਆ ਉਹ ਅਸੀਂ ਦਿੱਤੀ ਆ, ਜਿਹੜੀ ਸਗਨ ਸਕੀਮ ਦਿੱਤੀ ਗਰੀਬਾਂ ਨੂੰ ਉਹ ਅਸੀਂ ਦਿੱਤੀ ਆ।
ਅਕਾਲੀ ਪਾਰਟੀ ਨੇ ਕਿਸੇ ਨੇ ਨਹੀਂ ਕੀਤੀ।
ਹਾਂ।
ਅਕਾਲੀ ਪਾਰਟੀ ਤਾਂ ਜਿੰਨਾ ਗਰੀਬਾਂ ਵਾਸਤੇ ਮਾੜਾ ਸੋਚਦੀ ਹੈ, ਇੰਨਾ ਕੋਈ ਸੋਚਦਾ ਹੀ ਨਹੀਂ ਗਾ।
ਜੀ।
ਮੇਰਾ BPL ਦਾ ਕਾਰਡ ਪਹਿਲਾਂ ਤਾਂ ਇਹਨਾਂ ਨੇ ਅਕਾਲੀ ਪਾਰਟੀ ਦਾ ਸੀਗਾ ਸਵਰਨਾ, ਲੀਲਾ ਬਣਾਤਾ, ਲੀਲਾ ਬਣਾ ਕੇ ਕੱਟਤਾ।
ਜੀ।
BPL ਦਾ ਕਾਰਡ ਜਿਹੜਾ ਕਾਂਗਰਸ ਦਾ ਬਣਿਆ ਸੀ, ਉਹ ਕੱਟ ਕੇ ਆਪਦਾ ਲੀਲਾ ਬਣਾ ਲਿਆ। ਤੁਹਾਨੂੰ ਅਸੀਂ ਕਣਕ ਦਿਆ ਕਰਾਂਗੇ। ਬੁੜੀਆਂ ਲੱਗ ਗਈਆਂ ਆਖੇ ਤੇ ਮੁੜ ਕੇ ਲੀਲਾ ਕਾਰਡ ਕੱਟਤਾ, ਚੱਲ ਮੈਂ ਤੇਰੇ ਮੂਹਰੇ ਸੁੱਟ ਦੇ।
ਜੀ।
ਜੇ ਸੁਣਵਾਈ ਕਰਨਾ ਹੀ ਹੈ।
ਜੀ। ਆਏ ਛੋਟੂ, ਆਏ, ਤੂੰ ਵੀ ਆ ਜਾ। ਅੱਛਾ, ਨਹੀਂ, ਜਿੰਨੇ ਕੰਮ ਅਕਾਲੀਆਂ ਨੇ ਕਰੇ ਆ, ਉਹ ਕਹਿੰਦੇ ਅਸੀਂ ਤਾਂ ਕੰਮ ਹੀ ਬਹੁਤ, ਕਹਿੰਦੇ ਅਕਾਲੀ ਕਹਿੰਦੇ ਕਾਟ ਕੀਤੇ ਅਸੀਂ ਜੀ।
ਵੱਡਿਆਂ ਨੇ ਕੀਤੇ ਹੋਣੇ, ਸਾਡੇ ਵਾਸਤੇ ਤਾਂ ਕੁਝ ਨਹੀਂ ਇਹਨਾਂ ਨੇ ਕੀਤਾ।
ਅੱਛਾ, ਨਹੀਂ, ਆਮ ਆਦਮੀ ਪਾਰਟੀ ਵੀ ਕੰਮ ਤਾਂ
ਇੱਕ ਇਹਨਾਂ ਤਾਂ ਇਹ ਸੀਗਾ ਵੀ ਇਹਨੇ ਜਦੋਂ ਉਹ ਤਾਂ ਆਪਣਾ ਸੀਗੇ ਠੇਕੇ ਇਹਦੇ ਭੁੱਕੀ ਦੇ।
ਹਾਂ।
ਹਾਂ, ਉਦੋਂ ਠੇਕਿਆਂ ਤੇ ਆਮ ਜਾਂਦੇ ਸੀਗੇ ਲੋਕ।
ਹਾਂ।
ਤੇ ਵਿੱਚ ਫੜਾ ਫੜ ਹੋਈ ਜਾਂਦੀ ਸੀ। ਤੇ ਜਿੱਥੋਂ ਕਿੱਲੋ ਤੋਂ ਪੋਸਤ ਦਿੰਦੇ ਸੀਗੇ ਉਹ, ਉਹ ਲਾਉਂਦਾ ਨਹੀਂ ਸੀ ਕੋਈ।
ਨਹੀਂ, ਤੁਸੀਂ ਪੋਸਤ ਦੇ ਪਿੱਛੇ ਕਿਉਂ ਪਏ ਆ? ਸਾਰੇ ਕਹਿੰਦੇ ਅਫੀਮ ਚਾਹੀਦੀ ਹੈ ਸਾਨੂੰ, ਪੋਸਤ ਚਾਹੀਦੀ ਆ। ਅੱਗੇ ਪੰਜਾਬ ਦੇ ਵਿੱਚ ਨਸ਼ਾ
ਤੇ ਆਹ ਗੋਲੀਆਂ ਚੰਗੀਆਂ ਹੁਣ, ਜਦੋਂ ਗੋਲੀਆਂ ਖਵਾਤੀਆਂ।
ਹਾਂ।
ਗੋਲੀਆਂ ਤੇ ਬੰਦੇ ਮਰਦੇ ਆ।
ਅੱਛਾ।
ਹੈਂ? ਤੇ ਹਾਂ, ਹਾਂ।
ਆਹ ਭੁੱਕੜ ਭੱਕੜ ਆ ਦੂਜਾ ਚਿੱਟਾ ਚੁੱਟਾ ਤੋਂ ਵੀ ਇਹਨਾਂ ਨੇ ਮਜੀਠੀਏ ਕੇ ਨਹੀਂ ਲਿਆਂਦਾ।
ਅੱਛਾ।
ਹਾਂ, ਹੋਰ ਤਾਂ ਕੋਈ ਨੇ ਲਿਆਇਆ ਹੀ ਨਹੀਂ।
ਨਹੀਂ, ਤੁਸੀਂ ਕਹਿੰਦੇ ਮਜੀਠੀਏ ਨੇ ਲਿਆਂਦਾ ਤੇ ਮਾਨ ਸਰਕਾਰ ਕਹਿੰਦੀ ਸੀ ਬੰਦ ਕਰ ਦਾਂਗੇ, ਉਹ ਹੋ ਗਿਆ ਬੰਦ ਹੁਣ?
ਕੋਈ ਨਹੀਂ ਬੰਦ ਕਰਦਾ ਕਿਸੇ ਦਾ।
ਚੋਰੀ ਚਪਰੀ ਦਾ ਚੱਲੀ ਜਾਂਦਾ।
ਲੀਡਰਾਂ ਦੇ ਬੰਦੇ ਆ ਲੀਡਰ।
ਹਾਂ।
ਵਰਤੀ ਜਾਂਦੇ ਆ।
ਕਿਵੇਂ, ਕਿਹਦੇ ਬੰਦੇ ਆ?
ਲੀਡਰਾਂ ਦੇ।
ਅੱਛਾ।
ਲੀਡਰ ਹੀ ਵਰਤੀ ਜਾਂਦੇ ਆ, ਲੀਡਰ ਹੀ ਕਰਦੇ ਆ ਇਹ ਕੁਛ।
ਅੱਛਾ, ਇਹ ਤੈਨੂੰ ਕੀ ਪਤਾ ਬਾਪੂ ਵੀ ਲੀਡਰਾਂ ਦੇ ਬੰਦੇ ਹੁੰਦੇ ਆ ਸਾਰੇ ਵੇਚਣ ਵਾਲੇ?
ਵੀ ਜਿਹੜਾ ਜਿਹੜਾ ਮਾੜਾ ਬੰਦਾ, ਮੇਰੇ ਵਰਗਾ ਗਰੀਬ ਕੀ ਵੇਚ ਲੂਗਾ? ਤਕੜੇ ਦੇ ਵੇਚਣਗੇ ਜਿਹੜੇ ਹੱਥ ਨੂੰ ਛੁਡਾ ਕੇ ਲੈ ਜਾਣ। ਠੀਕ ਹੈ, ਇਹ ਲੀਡਰਾਂ ਦੇ ਕੰਮ ਹੈ ਬਾਈ ਸਾਰੇ।